ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਸੂਲਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਲੁਧਿਆਣਾ। ਠੀਕ ਹੈ ਜੀ। ਬਾਈ ਕੋਲ ਤਿੰਨ ਗਾਵਾਂ ਬਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਈ ਦਾ ਨੰਬਰ ਭਰਾ ਆਪਾਂ ਸਕਰੀਨ ਤੇ ਲਾਵਾਂਗੇ ਟਾਈਟਲ ਵਿੱਚ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਪ੍ਰਦੀਪ ਸਿੰਘ, ਪਿੰਡ ਰਸੂਲਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਠੀਕ ਹੈ ਜੀ।
ਮੋਬਾਈਲ ਨੰਬਰ ਅਠਾਸੀ ਚਾਰ ਛਿਹੱਤਰ ਸੱਤਰ ਨੌ ਸਤਾਈ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਇਹਨੂੰ ਵੀਰੇ ਦੋ ਕੁ ਮਹੀਨੇ ਹੋ ਗਏ ਸੂਈ ਨੂੰ, ਆਪਣੇ ਕੋਲੋਂ ਸੱਜਰੀ ਗਈ ਸੀਗੀ ਤੇ ਆਹ ਅਠਾਰਾਂ ਤਰੀਕ ਨੂੰ ਇਹਦੇ ਦੋ ਟੀਕੇ ਆਪਾਂ ਭਰਾ ਦੇ, ਅਠਾਰਾਂ ਤੇ ਉੱਨੀ ਨੂੰ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਆ, ਗਿਆਰਾਂ ਕਿਲੋ ਦੁੱਧ ਆ, ਆਪਾਂ ਦਸ ਕਹਿ ਕੇ ਦਵਾਂਗੇ ਵੀਰੇ।
ਠੀਕ ਹੈ। ਰੇਟ ਭਰਾ ਪਹਿਲੇ ਦੱਸ ਦਿਓ।
ਰੇਟ ਇਹਦਾ ਵੀਰੇ ਆਪਾਂ ਸਤਾਈ ਹਜ਼ਾਰ ਦੀ ਦੇ ਦਾਂਗੇ।
ਸਤਾਈ ਹਜ਼ਾਰ ਦੀ?
ਹਾਂ ਵੀਰੇ।
ਠੀਕ ਹੈ ਜੀ। ਲੋ ਭਰਾ, ਚੰਗੀ ਪਲੀ ਪਲੋਸੀ ਆ, ਦੇਖ ਸਕਦੇ ਹੋ। ਲੋ ਜੀ।
ਤੋਰੇ ਦਾਰੇ ਦੀ ਤਾਂ ਘੋੜੇ ਵਰਗੀ ਹੈ ਵੀਰੇ, ਬਿਨਾਂ ਨਿਆਣੇ ਤੋਂ ਚੋਂਦੇ ਆਉਂਦੀ।
ਠੀਕ ਹੈ ਜੀ, ਠੀਕ ਹੈ। ਲੋ ਜੀ। ਠੀਕ ਹੈ ਜੀ, ਠੀਕ। ਲੋ ਭਰਾ, ਸਤਾਈ ਹਜ਼ਾਰ ਰੁਪਏ ਰੇਟ, ਠੀਕ ਹੈ ਜੀ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਦੂਜੇ ਸੂਏ ਸੂਣੀ ਹੈ ਵੀਰੇ।
ਹਾਂਜੀ।
ਹੂੰ ਪਹਿਲੇ ਸੂਏ ਇਹਨੇ ਵੀਰੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਵਾ, ਠੰਡੀ ਸੀਲ ਪੂਰੀ ਹੈ ਲੈ,
ਹਾਂਜੀ। ਠੀਕ ਹੈ ਜੀ।
ਤੇ ਹਜੇ ਦੋ ਤਿੰਨ ਦਿਨ ਇਹਦੇ ਬਾਕੀ ਪਏ ਆ।
ਠੀਕ ਹੈ ਜੀ। ਰੇਟ ਭਰਾ ਪਹਿਲੇ ਦੱਸ ਦਿਓ।
ਰੇਟ ਇਹ ਵੀਰੇ ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਸਤਵੰਜਾ ਹਜ਼ਾਰ, ਦੋ ਚਾਰ ਦਿਨ ਬਾਕੀ ਆ ਨੇ।
ਹਾਂ ਵੀਰੇ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ।
ਲੇਵਾ ਲੂਵਾ ਬਹੁਤ ਵਧੀਆ ਬਣਾਉਂਦੀ ਆ ਵੀਰੇ ਇਹ।
ਹਾਂਜੀ ਹਾਂਜੀ। ਲਓ ਜੀ, ਢਿੱਲਾਂ ਢੁੱਲਾਂ ਕਾਫੀ ਪਈਆਂ। ਠੀਕ ਹੈ ਜੀ। ਲਿਆਓ ਜੀ। ਜਿਹੜੀ ਬੱਚੀ ਹੈ ਦੁੱਧ ਤਾਂ ਨਹੀਂ ਦਾ ਭਰਾ?
ਕਿਵੇਂ ਵੀਰੇ? ਨਹੀਂ ਨਹੀਂ, ਉਹਦੇ 'ਚ ਨਹੀਂ ਆਉਂਦਾ ਵੀਰੇ।
ਠੀਕ ਹੈ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ, ਦੁੱਧ ਨਹੀਂ ਉਹਦੇ ਵਿੱਚ, ਚੈੱਕ ਕਰ ਸਕਦੇ ਹੋ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਰਸੂਲਪੁਰ ਤੇ ਜ਼ਿਲ੍ਹਾ ਲੁਧਿਆਣਾ। ਠੀਕ ਠੀਕ ਹੈ ਜੀ, ਠੀਕ ਹੈ।
ਲੇਵਾ ਲੂਵਾ ਦਿਖਾ ਲੈ।
ਹਾਂਜੀ ਬਾਈ, ਤੀਜੇ ਗਾਂ ਦੀ ਜਾਣਕਾਰੀ ਦਿਓ ਜਰਸੀ।
ਤੀਜੀ ਵੀਰੇ ਇਹ ਜਰਸੀ ਆ।
ਹਾਂਜੀ।
ਇਹਦੇ ਨਾ ਬਹਿਣੀ ਵਾਲੇ ਔਰਲੇ ਪਾਸੇ ਮਗਰਲੇ ਥਣ ਚੋਂ ਧਾਰਾਂ ਘਾਟਾ, ਥਣ ਅੱਧਾ ਵਾ ਵੀਰੇ।
ਹਾਂਜੀ ਠੀਕ ਆ।
ਹਾਂ, ਦੁੱਧ ਹੈਗਾ ਸੱਤ ਕਿਲੋ, ਦੁੱਧ ਤਾਂ ਵੱਧ ਸੀਗਾ ਤੇ ਇਹ ਦੋ ਦਿਨ ਹੀਟ ਚ ਰਹੀ ਆ, ਦੋ ਟੀਕੇ ਆਪਾਂ ਆਪਦੇ ਹੱਥੀਂ ਭਰਾ ਤੇ ਵੀਰੇ ਇਹਦੇ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ, ਵੀਰੇ ਇੱਕ ਤਾਂ ਕੱਲ ਭਰਾਇਆ, ਇੱਕ ਪਰਸੋਂ ਭਰਾਇਆ ਸੀ।
ਟੀਕਾ ਭਰਾਇਆ ਕਿੱਦੇ ਭਰਾ ਵੀਰੇ? ਹਾਂਜੀ, ਠੀਕ ਹੈ ਜੀ।
ਹਾਂ,
ਤੇ ਰੇਟ ਭਰਾ ਜਾਇਜ਼ ਜ਼ਿਆਦਾ?
ਰੇਟ ਵੀਹ ਹਜ਼ਾਰ ਦੀ ਦੇ ਦਾਂਗੇ ਵੀਰੇ।
ਵੀਹ ਹਜ਼ਾਰ।
ਬੂਥੀ ਬਾਥੀ ਦਿਖਾ ਦੇ, ਪੂਰੀ ਪਿਓਰ ਆ ਵੀਰੇ, ਪੰਜਾਬ ਵਾਲੀ ਆ, ਐ ਨਹੀਂ ਹੈਗੀ ਹਿਮਾਚਲ ਵਾਲੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂ,
ਕੱਦ ਵੱਡਾ ਸੁੱਖ ਨਾਲ ਇਹਦਾ ਹਨਾ, ਤੇ ਫੇਸ ਚੈੱਕ ਕਰ ਸਕਦੇ ਭਰਾ। ਲਓ ਜੀ, ਰੇਟ ਬਿਲਕੁਲ ਬਾਈ ਨੇ ਜਾਇਜ਼ ਦੱਸਿਆ ਦਾ। ਟੀਕਾ ਭਰਾਇਆ ਵਾ। ਹੁਣ ਬਾਈ ਕਿੰਨਾ ਕੁ ਦਿੰਦੀ ਹੈ ਅੱਜ ਤੇਰੇ ਹਿਸਾਬ ਨਾਲ ਦੁੱਧ?
ਹੁਣ ਸੱਤ ਕਿਲੋ ਤੋਂ ਬਾਹਰ ਹੋਊ ਦੁੱਧ ਵੀਰੇ।
ਸੱਤ।
ਦੁੱਧ ਤਾਂ ਨਹੀਂ ਆ ਜਾਣਾ ਵੀਰੇ, ਉਹ ਹੀਟ ਕਰਕੇ ਗਰਮੈਸ਼ ਕਰਕੇ ਪਸ਼ੂ ਘਟਾ ਜਾਂਦਾ ਹੁੰਦਾ ਵਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਭਰਾ ਬਾਈ।
ਦੁੱਧ ਤਾਂ ਆ ਜੂਗੀ ਅੱਠ ਨੌ ਕਿਲੋ ਤੇ ਵੀਰੇ ਆਰਾਮਦਾਰੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਭਰਾ। ਔਰਲਾ ਥਾਣਾ ਵੀਰੇ?
ਹਾਂ ਵੀਰੇ, ਆ ਦੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲਓ ਜੀ, ਜਿਸ ਕਿਸੇ ਨੇ ਘੱਟ ਪੈਸੇ ਲਾਉਣੇ ਤਾਂ ਜਰਸੀ ਵਧੀਆ ਤੇ ਬੱਚਾ ਬੁੱਚਾ ਦੇ ਤਾਂ ਕਿਆ ਬਾਤ ਹੈ ਹਨਾ।
ਟੀਕਾ ਵੀ ਚੰਗਾ ਭਰਾਇਆ, ਐ ਨਹੀਂ ਵੀਰੇ ਮਾੜਾ ਭਰਾਇਆ।
ਠੀਕ ਹੈ ਜੀ, ਠੀਕ ਹੈ,
ਜਰਸੀ ਦਾ ਹੀ, ਪਿਓਰ ਜਰਸੀ ਦਾ ਹੀ, ਪੰਜਾਬ ਵਾਲੀ ਦਾ ਹੀ ਭਰਾਇਆ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਹੂੰ ਬਲੱਡ ਮਾਰ ਗਈ ਆ, ਸੌ ਪਰਸੈਂਟ ਰਹੂਗੀ ਬੈੜ।
ਲਓ ਭਰਾ। ਹਾਂਜੀ, ਠੀਕ ਹੈ ਜੀ, ਠੀਕ। ਬਾਕੀ ਅਗਲੇ ਦੀ ਕਿਸਮਤ ਹੈ ਨਾ ਜੀ।
ਹਾਂ ਵੀਰੇ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.